ਇਹਦਾ ਹੋ ਗਿਆ ਜੀ। ਹਾਂ, ਤੂੰ ਕੀ ਲੱਗੀ ਕਰਨ?
ਸਾਗ ਦੁਆਲੇ ਲੱਗੀ, ਸਾਗ ਰੱਖਣ ਲੱਗੀ।
ਉਹ ਦੇਖ, ਸਾਗ ਦਾ ਫੇਰ ਕਰ ਲਿਓ, ਪਹਿਲਾਂ ਕੱਪੜੇ ਜਿਨ੍ਹਾਂ ਦੇ ਵਿਆਹ ਵਾਲਿਆਂ ਦੇ ਦੇਣੇ ਤਿਆਰ ਕਰਨੇ, ਉਹ ਛੱਡ ਸਾਗ ਦਾ ਕੰਮ।
ਤੁਸੀਂ ਕਰੇ ਹੀ ਲੈਣੇ ਹੁਣ ਤਿਆਰ।
ਨਹੀਂ, ਨਹੀਂ।
ਹਾਂ।
ਤਿਆਰ ਕਰ ਲੈਣੇ ਕਿਤੇ, ਮੈਂ ਇਕੱਲੇ ਨੇ ਕਰ ਲੈਣੇ ਆ।
ਤੇ ਸਾਗ ਨਾ ਬਣਾਈਏ?
ਗਲਾ ਹੈਗਾ 8 ਇੰਚੀ ਤੇ ਮੋਹਰੀ ਹੋ ਗਈ ਤੁਹਾਡੀ ਇੰਨੀ। ਆਵੇ ਕਿੱਦਾਂ ਹੋ ਗਿਆ ਤਿਆਰ ਕੁਲਵੰਤ? ਅੰਦਰ ਕੱਪੜਾ ਹੋ ਗਿਆ ਤਿਆਰ ਸੂਟ?
ਹਾਂਜੀ, ਹਾਂਜੀ।
ਅੱਛਾ, ਅੱਛਾ।
ਇਹ ਕਿੰਨੇ ਕੁ ਵਿਆਹ ਵਾਲੇ ਸੂਟ ਰੌਲਾ ਪਾਇਆ ਜਿਹੜਾ ਤੁਸੀਂ?
ਵਿਆਹ ਵਾਲੇ ਸੂਟ ਕਿਤੇ ਥੋੜ੍ਹੇ ਆ ਇਹ? 12-13 ਸੂਟ ਆ, ਹਜੇ ਪੰਜ ਬਣੇ ਆ।
ਕੋਈ ਨਹੀਂ, ਬਣਾਏ ਦੇਣੇ ਆ ਤੁਸੀਂ।
ਅੱਛਾ, ਅੱਛਾ, ਠੀਕ ਆ। ਲਿਓ ਇਹਨਾਂ ਨੂੰ, ਜਿਹੜੇ ਪ੍ਰੈਸ ਲੱਗ ਗਏ ਨਾ, ਹੋ ਗਏ ਆ, ਉਹਨਾਂ ਨੂੰ ਲਿਫਾਫੇ 'ਚ ਪਾ ਕੇ ਟੰਗੋ। ਠੀਕ ਹੈ ਨਾ? ਪੈਂਟਾਂ ਮੁੰਡੇ ਦੀ ਫੜਾ ਪੈਂਟ।
ਅੱਛਾ।
ਹਾਂ, ਪੈਂਟ ਕਮੀਜ਼ ਫੜਾ ਦੇ, ਉਹ ਲੱਦੇ ਦੀ ਫੜਾ ਦੇ ਚੱਕ ਕੇ। ਚੱਲ ਪਹਿਲਾਂ ਲੈ ਕੇ ਆ, ਬਾਅਦ ਚ ਕਰੀਂ ਆਹ ਕੰਮ। ਇਹਦਾ ਨਾਪ ਕੀ ਆ, ਦੇਖਾਂ। ਲੈ, ਅੱਛਾ, 36 ਇੰਚੀ ਲੰਬਾਈ ਆ ਤੇ ਮੋਹਰੀ ਇਹ ਹੈਗੀ ਆ 14 ਇੰਚੀ ਮੋਹਰੀ। ਠੀਕ ਆ, ਲਿਆਓ।
ਹਾਏ, ਕਿੰਨਾ ਸੋਹਣਾ ਸੂਟ ਆ ਨਾ ਆਹ।
ਆਹੋ, ਵਿਆਹ ਵਾਲਿਆਂ ਦਾ ਵਾ।
ਹਾਂ।
ਮਹਿੰਗਾ ਵੀ ਹੋਣਾ ਵਾ।
ਆਹੋ, ਸਹੀ ਗੱਲ ਆ। ਕੰਮ ਦਾ ਜਦੋਂ ਜ਼ੋਰ ਪੈਂਦਾ, ਇੱਕੋ ਵਾਰੀ ਪੈ ਜਾਂਦਾ ਆ।
ਇੱਕੋ ਵਾਰੀ ਪੈ ਜਾਂਦਾ।
ਪਹਿਲਾਂ ਇੰਨੇ ਚਿਰ ਦੇ ਵਿਹਲੇ ਬੈਠੇ ਆ। ਤੁਸੀਂ ਪ੍ਰੈਸ ਕਰੀ ਚੱਲੋ, ਮੈਂ ਪੈਕ ਕਰ ਦਿੰਦੀ ਉਹਨਾਂ ਦੇ।
ਹਾਂਜੀ, ਹਾਂ।
ਚੰਗੀ ਤਰ੍ਹਾਂ।
ਹਾਂ।
ਬਹੁਤ ਹੁਣ ਤਾਂ ਰਸ਼ ਪਿਆ ਆ।
ਚਲੋ, ਮੈਂ ਵੀ ਫੇਰ 2-3 ਦਿਨ ਆਉਣਾ ਨਹੀਂ ਹੈਗਾ, ਛੁੱਟੀ ਕਰਨੀ ਆ, ਪਹਿਲਾਂ ਪਹਿਲਾਂ ਕੰਮ ਹੋ ਜਾਵੇ।
ਹਾਂ, ਛੁੱਟੀ ਕਿਹਨੇ ਕਰਨੀ ਆ?
ਮੈਂ ਕਰਨੀ ਆ ਮਾਸਟਰ ਜੀ ਛੁੱਟੀ।
ਨਹੀਂ, ਨਹੀਂ, ਦੇਖੋ, ਆਹ ਕੰਮ ਦੇਣੇ ਵਾਲਾ ਆ, ਛੁੱਟੀ ਕੰਮ ਆ ਜਾਂਦਾ, ਫਿਰ ਦੇਣਾ ਪੈਂਦਾ ਆ।
ਕੋਈ ਗੱਲ ਨਹੀਂ, ਇਹ ਕੰਮ ਕਰਕੇ ਹਾਂਜੀ, ਹਾਂਜੀ, ਇਹ ਕੰਮ ਕਰਕੇ ਫੇਰ
ਛੁੱਟੀ ਨਹੀਂ ਬਿਲਕੁਲ ਕਿਸੇ ਨੇ ਵੀ ਕਰਨੀ ਹੈਗੀ। ਕੰਮ ਅੱਗੇ ਬਹੁਤ ਆ, ਉਹ ਐਮਰਜੈਂਸੀ ਆ ਜਾਵੇ, ਫਿਰ ਉਹ ਵੀ ਦੇਣਾ ਆਪਾਂ ਕਿਸੇ ਦਾ, ਠੀਕ ਆ ਨਾ?
ਆਹੋ, ਕੰਮ ਦਾ ਤਾਂ ਅੱਗੇ ਬਹੁਤ ਰਸ਼ ਪਿਆ ਆ। ਹੋ ਜਾਣਾ ਫਿਰ।
ਠੀਕ ਹੈ ਨਾ, ਇਹ ਛੁੱਟੀ ਦਾ ਦਿਨ ਕਰ ਛੱਡ ਦਿਓ, ਛੁੱਟੀ ਕਰਨੇ ਦੇ।
ਇਹ ਭੈਣ ਜੀ, ਹੁਣ ਤੁਸੀਂ ਛੁੱਟੀਆਂ ਨਾ ਕਰਿਓ।
ਮੈਂ ਜਾਣਾ, ਜ਼ਰੂਰੀ ਜਾਣਾ ਵਾ। ਚਲੋ ਕੋਈ ਗੱਲ ਨਹੀਂ, ਇਹ ਤਾਂ ਕੰਮ ਨਿਬੇੜ ਕੇ ਹੀ ਜਾਵਾਂਗੇ। ਹਾਂ।
ਆਹੋ, ਫੇਰ ਹੁਣ ਰੱਛ ਆ ਨਾ, ਹਜੇ ਆ ਨਿਕਲ ਲੈਣ ਦੋ ਵਿਆਹ ਦੇ ਰੱਛ ਜਿਹੇ ਦੇ ਕੱਪੜੇ।
ਤੇ ਤੁਸੀਂ ਕਰ ਲਿਓ।
ਆਹੋ, ਸੀਜ਼ਨ ਤਾਂ ਹੈਗਾ ਹੁਣ, ਹੋਣਾ ਹੀ ਆ ਫਿਰ।
ਹੁਣ ਤਾਂ ਸੀਜ਼ਨ ਆ, ਹੁਣ ਵਿਆਹਾਂ ਦਾ ਜ਼ੋਰ ਆ, ਤੁਹਾਨੂੰ ਪਤਾ ਹੀ ਆ।
ਇਹ ਤਾਂ ਗੱਲ ਹੈਗੀ, ਗਰਮੀਆਂ 'ਚ ਸਾਰੀ ਗਰਮੀਆਂ ਵਿਹਲੇ ਹੀ ਬੈਠੇ ਰਹੀਦਾ।
ਗਰਮੀਆਂ ਨੂੰ ਲੋਕੀ ਕਰਦੇ ਹੀ ਨਹੀਂ ਵਿਆਹ, ਕਹਿ ਦਿੰਦੇ ਆ ਗਰਮੀ ਬਹੁਤ ਆ।
ਗੱਲ ਸੁਣੋ, ਜੇ ਛੁੱਟੀ ਕਰਨੀ ਵੀ ਹੋਈ ਨਾ, ਕਾਰੀਗਰ ਨੇ ਆ ਜਾਣਾ ਦੂਸਰੇ ਨੇ। ਅੱਛਾ। ਜਿੱਦਣ ਆ ਗਿਆ ਫਿਰ ਕਰ ਲਿਓ, ਕੋਈ ਗੱਲ ਨਹੀਂ।
ਆਹੋ, ਚਲੋ ਕੋਈ ਗੱਲ ਨਹੀਂ।
ਜਾਣਾ ਤਾਂ ਹੁੰਦਾ ਹੀ ਆ ਕਿਤੇ ਨਾ ਕਿਤੇ, ਰਿਸ਼ਤੇਦਾਰੀਆਂ ਸਾਰਿਆਂ ਨੇ ਜਾਣਾ ਆ।
ਆਹੋ, ਉਹਨੂੰ ਵੀ ਵਿਆਹ ਆ ਗਿਆ ਸੀਗਾ।
ਮੁੰਡੇ ਨੂੰ ਵਿਆਹ ਆ ਗਿਆ ਸੀ ਤਾਂ ਆਉਣੇ ਵਾਲਾ ਹੀ ਆ ਉਹ ਵੀ।
ਮੈਂ ਵੀ ਜ਼ਰੂਰੀ ਕੰਮ ਜਾਣਾ ਵਾ।
ਹਾਂ, ਚਲੋ ਕੋਈ ਗੱਲ ਨਹੀਂ।
ਹਾਂਜੀ, ਫਿਰ ਕੋਈ ਗੱਲ ਨਹੀਂ, ਆਏ ਤੇ ਫਿਰ ਮੈਂ ਚੱਲ ਜੂੰਗੀ।
ਹਾਂ, ਠੀਕ ਹੈ।
ਹਾਂ।
ਗੱਲ ਸੁਣ ਅਮਰਜੀਤ।
ਹਾਂਜੀ।
ਜਿਹੜੇ ਅਲਾ ਚੌਧਰੀ ਵਾਲੇ ਪੈਸੇ ਦੇ ਗਾ, ਜਿਹੜੇ ਕੱਪੜੇ ਲੈ ਕੇ ਗਏ ਸੀਗੇ?
ਨਹੀਂ, ਹਜੇ ਨਹੀਂ ਦੇ ਕੇ ਗਏ ਉਹ।
ਪੈਸੇ ਤਾਂ ਲੈ ਲਿਆ ਕਰੋ, ਕਦੇ ਤਾਂ ਦਿਲ ਨਹੀਂ ਕਰਦਾ ਕੰਮ ਕਰਨੇ ਨੂੰ।
ਉਹ ਫੇਰ ਕਹਿੰਦੇ ਸੀ ਅਸੀਂ ਫੇਰ ਦੇ ਜਾਂਗੇ।
ਨਾ ਨਾ ਨਾ, ਉਧਾਰ ਵਾਲਾ ਕੰਮ ਨਾ ਰੱਖਿਆ ਕਰੋ।
ਉਧਾਰ ਹੋਏ ਬਹੁਤ ਗਿਆ ਲੋਕਾਂ ਵਾਲਾ, ਦਿੰਦੇ ਹੀ ਨਹੀਂ ਲੋਕੀ ਪੈਸੇ।
ਸਾਨੂੰ ਵੀ ਲੋੜ ਹੁੰਦੀ ਆ। ਮਹਿੰਦੀਪੁਰੀਆ ਵੀ ਨਹੀਂ ਦੇ ਕੇ ਗਏ ਹੋਣੇ।
ਹਾਂਜੀ, ਉਹ ਵੀ ਨਹੀਂ ਦੇ ਕੇ ਗਏ।
ਦੱਸ, ਕਾਰੀਗਰਾਂ ਨੂੰ ਕਿੱਥੋਂ ਪੈਸੇ ਦੇਣੇ ਆ ਫਿਰ? ਜੇ ਦੇ ਕੇ ਜਾਊਗਾ ਪੈਸੇ ਤਦੇ ਦੇਣੇ ਉਹਨਾਂ ਨੂੰ ਕਾਰੀਗਰਾਂ ਨੂੰ।
ਇੱਦਾਂ ਕਰਦੇ ਆ ਲੋਕੀ।
ਦੇਖੋ, ਕਾਰੀਗਰ ਵੀ ਰਾਤ ਦਿਨ ਲੱਗੇ ਰਹਿੰਦੇ ਆ, ਵੀ ਅਗਲੇ ਨੇ ਕਹਿਣਾ ਸਾਨੂੰ ਵੀ ਨਹੀਂ ਦਿੱਤੇ। ਆ ਜਾਓ, ਆ ਜਾਓ। ਹਾਂਜੀ, ਆ ਜਾਓ ਭਾਈ ਸਾਹਿਬ, ਆ ਜਾਓ। ਆਹ ਰਿਪੇਅਰ ਵਾਲਾ ਕੰਮ ਨਾ ਫੜਿਆ ਕਰੋ ਵਿੱਚ।
ਸੂਟ ਤਾਂ ਬਹੁਤ ਸੋਹਣੇ ਆ।
ਹਾਂ। ਇਹਨਾਂ ਦੇ ਹੋ ਗਏ ਦੂਜੇ ਕੇ?
ਹਾਂਜੀ।
ਹਾਲ ਉਹਨਾਂ ਦੇ ਹੋ ਗਏ? ਚਲ ਇਹ ਵੀ ਹੋ ਗਏ। ਨਿੱਕੇ ਦੇ?
ਉਹਨਾਂ ਦੇ ਹੀ ਰਹਿੰਦੇ ਆ ਦੋ ਕੁ ਸੂਟ।
ਹਾਂਜੀ ਮਾਸਟਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ ਜੀ ਹਾਲ ਚਾਲ?
ਹਾਂਜੀ, ਕਿੱਦਾਂ ਹੋ ਗਿਆ ਕੰਮ ਸਾਡਾ?
ਹਾਂਜੀ ਹਾਂਜੀ, ਬਸ ਆਹ ਤਹਿਆਂ ਲਾਉਂਦੇ ਹੋ ਗਿਆ ਤੁਹਾਡਾ ਕੰਮ। ਹਾਂਜੀ।
ਮੈਂ ਤਾਂ ਹਲਵਾਈ ਲੱਗੇ ਸੀਗੇ। ਅੱਛਾ। ਮੈਂ ਕਿਹਾ ਮੈਂ ਭੱਜ ਕੇ, ਕਹਿੰਦੇ ਪਹਿਲਾਂ ਕੱਪੜੇ ਫੜ ਕੇ ਲਿਆਓ, ਰੱਖਣੇ ਆ ਵਿੱਚ।
ਅੱਛਾ, ਅੱਛਾ, ਅੱਛਾ। ਮੈਂ ਕਿਹਾ ਚਲੋ। ਚਲੋ, ਕੰਮ ਜੋਰਾਂ ਸ਼ੋਰਾਂ 'ਚ ਚੱਲਦਾ ਹੋਣਾ ਵਿਆਹ ਦਾ।
ਉਹ ਬਸ ਤੁਹਾਨੂੰ ਗਰੀਬਾਂ ਦੇ ਕਾਹਦੇ, ਤੁਹਾਨੂੰ ਪਤਾ ਵਿਆਹ।
ਆਹੋ, ਚਲੋ, ਇੱਦਾਂ ਹੀ ਆ।
ਕਦੇ ਕੁਝ ਮੁੱਕ ਗਿਆ, ਕਦੇ ਕੁਝ ਮੁੱਕ ਗਿਆ, ਹਲਵਾਈਆਂ ਨੇ ਦੌੜ ਲਾਈ ਪਈ ਹੈ।
ਇਹ ਤਾਂ ਹੈਗਾ। ਆ ਲਓ ਤਾਂ ਭਾਈ ਸਾਹਿਬ।
ਕਿੰਨੀ ਕੁ ਸੇਵਾ ਹੋਈ?
ਇਹ ਤੁਹਾਡਾ ਭਾਜੀ ਜਾਣੇ ਪੈਸੇ 2500 ਰੁਪਈਆ ਬਣਦਾ ਭਾਜੀ ਤੁਹਾਡਾ।
ਅਜੇ ਜ਼ਿਆਦਾ ਨਹੀਂ ਬਣਾਤੇ ਪੈਸੇ?
ਦੇਖੋ, ਉਹ ਨਹੀਂ ਭਾਈ ਸਾਹਿਬ, ਤੁਹਾਨੂੰ ਲੱਗਦਾ ਆ, ਰਾਤ ਲਵਾ ਕੇ ਤਾਂ ਕੰਮ ਕੀਤਾ ਆ।
ਉਹ ਠੀਕ ਆ, ਪਰ ਇੰਨੇ ਥੋੜ੍ਹੀ ਬਣਦੇ, ਜੋ ਜਾਇਜ਼ ਆ, ਚਲੋ ਲੈ ਆਓ, ਆਪਣੀ ਮਿਹਨਤ ਆ।
ਉਹ ਫਿਰ ਏਦਾਂ ਕਾਰੀਗਰ ਕੰਮ ਨਹੀਂ ਨਾ ਕਰਦੇ, ਉਹਨਾਂ ਨੂੰ ਵੀ ਦੇਣੇ ਹੁੰਦੇ ਪੈਸੇ। ਜੇ ਉਹਨਾਂ ਨੂੰ ਅਸੀਂ ਘੱਟ ਦਿੱਤੇ, ਮੁੜ ਕੇ ਕੰਮ ਨਹੀਂ ਕਰਨਾ ਉਹਨੇ।
ਕੁਛ ਤਾਂ ਘਟਾ ਲਓ।
ਹੁਣ ਦੱਸ ਇਹ ਚੋਂ ਯਾਰ ਕੀ ਘਟਾਈਏ, ਤਦੇ ਤਾਂ ਕੰਮ ਨਹੀਂ ਕਰਦੇ ਅਸੀਂ, ਤੁਸੀਂ ਐਡਾ ਲਾਪਾ ਨੇ ਕਰਨ ਜ਼ਿਆਦਾ।
ਚਲੋ ਖਾਓ ਜੀ, ਜਿੰਨੇ ਮਰਜ਼ੀ ਲੈ ਲਾ, ਹੁਣ ਅਸੀਂ ਤਾਂ ਦੇਣੇ, ਜਦ ਕੰਮੇ ਕਰਾਇਆ, ਦੇਣੇ ਪੈਣੇ ਆ।
150 ਰੁਪਈਆ ਘਟਦਾ, ਫਿਰ ਮੈਂ ਫੜਾ ਜੂੰਗਾ।
ਬਸ 150 ਮਰ ਗਿਆ ਫੇਰ।
ਨਹੀਂ ਮਾਰਿਆ ਨਹੀਂ, ਮੈਂ ਦੇ ਦੂੰਗਾ।
ਦੱਸੋ ਤਾਂ ਦੇ ਜੂੰਗਾ, ਇਹੀ ਤਾਂ ਸਾਨੂੰ ਬਚਤ ਹੁੰਦੀ ਆ।
ਚਲੋ ਏਦਾਂ ਕਰੋ ਫਿਰ, ਆਹ ਰੱਖ ਲਓ, ਮੈਂ 150 ਦੇ ਕੇ ਲੈ ਜਾਨਾ।
ਉਹ ਨਹੀਂ ਭਰਾਵਾ।
ਉਹ ਨਹੀਂ, ਤੁਸੀਂ ਦੇ ਦਿਓ ਭਾਜੀ ਨੂੰ ਕੱਪੜੇ, ਤੁਸੀਂ ਕੀ ਕਰੀ
ਮੈਂ ਫਿਰ ਦੇ ਦੂੰਗਾ, 150 ਦੇ ਕੇ ਲੈ ਜਾਣਾ, ਕੋਈ ਨਹੀਂ।
ਉਹ ਨਹੀਂ ਨਹੀਂ ਭਾਜੀ, ਤੁਸੀਂ ਲੈ ਜਾਓ, ਕੋਈ ਨਹੀਂ, ਫੇਰ ਦੇ ਆ ਜਾਊਂਗਾ 150 ਰੁਪਈਆ, ਕੁਛ ਨਹੀਂ ਹੁੰਦਾ।
ਚਲ ਕੋਈ ਨਹੀਂ, ਫੇਰ ਦੇ ਜਾਈਂ ਯਾਰ, ਲੱਗਦਾ ਬਣਦਾ ਦੇ ਜਾਊਂਗਾ।
ਧੰਨਵਾਦ ਬਹੁਤ ਬਹੁਤ ਜੀ।
ਠੀਕ ਆ, ਠੀਕ ਆ।
ਇਹ ਦੇ ਜਾਣਗੇ। ਕਰਦੇ ਰਹਿੰਦੇ।
ਅੱਜ ਕੱਲ੍ਹ ਪੈਸੇ ਨਾਲ ਦੁਨੀਆ ਚੱਲਦੀ ਆ।
ਫੇਰ ਕਿਆ ਹੋਇਆ, ਵਿਚਾਰਿਆਂ ਨੇ ਉਹਨਾਂ ਨੂੰ ਲੋੜ ਸੀਗੀ, ਤੁਸੀਂ ਏਦਾਂ ਕਰਨਾ।
ਦੱਸੋ, 1100, 1200 ਬਣਦਾ ਕੀ, ਗਰੀਬ ਦਾ ਕਿੱਦਾਂ ਖੂਨ ਚੂਸਦੇ ਆ। ਜੇ ਤੁਹਾਨੂੰ ਪਰਮਾਤਮਾ ਨੇ ਕੋਈ ਹੁਨਰ ਦਿੱਤਾ ਤਾਂ ਨਜਾਇਜ਼ ਫਾਇਦਾ ਤਾਂ ਨਾ ਲਓ। ਚੱਲ ਮਨਾ, ਕੋਈ ਨਹੀਂ, ਜਿੱਥੇ ਇੰਨੇ ਦਾ ਵਿਆਜ ਲਾਉਣਾ, ਹੋਰ ਸਹੀ ਥੋੜ੍ਹਾ ਜਿਹਾ, ਚਲੋ ਕੋਈ ਨੀ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਤੋਂ ਪੈਸੇ ਕਿੰਨੇ ਲਏ ਆ?
ਕੀ ਗੱਲ, 2500 ਲਿਆ।
2500 ਬਣਦਾ ਸੀਗਾ ਉਹਨਾਂ ਦੇ ਕੱਪੜਿਆਂ ਦਾ ਪੈਸੇ ਰੁਪਈਏ?
ਤੁਸੀਂ ਬਹਿ ਜਾਓ ਆਰਾਮ ਨਾਲ।
ਨਹੀਂ, ਏਦਾਂ ਥੋੜੀ ਕਰਨਾ।
ਪੈਸੇ ਨਾਲ ਹੀ ਦੁਨੀਆ ਚੱਲਦੀ ਆ ਅੱਜ ਕੱਲ੍ਹ।
ਪੈਸੇ ਨਾਲ ਚੱਲਦੀ, ਬਣਦਾ ਤਾਂ ਸਾਡਾ 1500 ਰੁਪਈਆ ਸੀ, ਤੁਸੀਂ 1000 ਰੁਪਈਆ ਉੱਦਾਂ ਹੀ ਉਹਨਾਂ ਤੋਂ ਵਾਧੂ ਲੈ ਲਿਆ।
ਕੰਮ ਨਹੀਂ ਫੇਰ ਉਹਨਾਂ ਨੂੰ ਅਰਜੈਂਟ ਦਿੱਤਾ ਕਰਕੇ।
ਅਰਜੈਂਟ ਐਮਰਜੈਂਸੀ ਮੰਨਦੇ ਆ, ਐਮਰਜੈਂਸੀ ਕੀਤਾ, ਪਰ ਫੇਰ ਵੀ ਜਿੱਥੇ 700 ਲੈਂਦੇ, ਉੱਥੇ ਬੜੀ ਹੱਦ 750 ਲੈ ਲੈਂਦੇ ਸੂਟ ਦਾ।
ਕੋਈ ਗੱਲ ਨਹੀਂ।
ਨਾ, ਏਦਾਂ ਨਹੀਂ ਕਰਨੀ ਚਾਹੀਦੀ ਹੈਗੀ। ਤੁਸੀਂ ਆਵਾਗੌਣ ਪੈਸੇ ਲੈ ਲਏ ਉਹਨਾਂ ਤੋਂ।
ਕੀ ਹੋ ਗਿਆ? ਬਹਿਸਣ ਲੱਗੇ ਹੋਏ ਆ।
ਆ ਪੈਸੇ ਦੇਖ ਲਓ, ਮੈਂ ਕਿਹਾ ਇਹਨਾਂ ਨੇ ਕਿੰਨੇ ਵੱਧ ਲੈ ਲਏ ਉਹਨਾਂ ਤੋਂ।
ਕੀਤੀ ਤਾਂ ਭਾਜੀ ਤੁਸੀਂ ਨਜਾਇਜ਼ ਹੀ ਆ।
ਉਹ ਕੋਈ ਗੱਲ ਨਹੀਂ, ਅੱਜ ਕੱਲ੍ਹ ਪੈਸੇ ਦੀ ਦੁਨੀਆ ਏਦਾਂ ਹੀ।
ਨਾ ਨਾ ਭਾਜੀ, ਮੈਂ ਵੀ ਉਹਨਾਂ ਦੇ ਘਰ ਆਉਂਦੀ ਜਾਂਦੀ ਆ, ਵਿਚਾਰੇ ਮਾਤੜ ਸਾਥੀ ਨੇ।
ਆਹੋ।
ਆਹੋ, ਚਲੋ ਹੁਣ ਜੇ ਐਮਰਜੈਂਸੀ ਸੀਗਾ, ਵਿਆਹ ਰੱਖਣਾ ਪੈ ਗਿਆ ਉਹਨਾਂ ਨੂੰ, ਪਤਾ ਨਹੀਂ ਅਗਲੇ ਨੇ ਕਿੱਦਾਂ ਵਿਆਹ ਕੀਤਾ ਹੋਣਾ, ਹਨਾ।
ਸਹੀ ਗੱਲ।
ਜੇ ਸਾਡੇ ਕੋਲ ਰਿਜ਼ਕ ਹੈਗਾ, ਚਲੋ ਫਿਰ ਇੰਨਾ ਵੀ ਨਹੀਂ ਕਰਨਾ ਚਾਹੀਦਾ ਹੈਗਾ।
ਆਹੋ, ਇੰਨਾ ਨਹੀਂ ਕਿਸੇ ਦੀ ਗਰੀਬੀ ਦਾ ਫਾਇਦਾ ਚੁੱਕਣਾ ਚਾਹੀਦਾ।
ਚਲੋ।
ਨਹੀਂ, ਮੈਨੂੰ ਇਹ ਤੁਹਾਡੀ ਗੱਲ ਬਿਲਕੁਲ ਨਹੀਂ ਖਰੀ ਲੱਗੀ ਹੈਗੀ।
ਉਹ ਬਹਿ ਜਾ ਆਰਾਮ ਨਾਲ।
ਬਹਿ ਜਾ ਆਰਾਮ, ਕੰਮ ਕਰਦੇ ਨਾ, ਹੱਕ ਸੱਚ ਦੀ ਕਮਾਈ ਖਾਣੀ ਚਾਹੀਦੀ ਆ।
ਜੇ ਬੁਟੀਕ ਤੋਂ ਸਵਾਉਂਦੇ ਨਾ ਕੱਪੜੇ, 5000 ਰੁਪਈਆ ਲੈ ਲੈਣਾ ਸੀ ਉਹਨੇ।
ਉਹ ਫੇਰ ਉਹਨਾਂ ਦੇ ਡਾਕਟਰਾਂ ਕੋਲ ਵੀ ਲੱਗਦੇ ਆ।
ਆਹੋ।
ਇਹ ਜਿਹੜੀ ਦਸਾਂ ਨੋਹਾਂ ਦੀ ਕਮਾਈ ਹੁੰਦੀ, ਕਿਰਤ ਹੁੰਦੀ, ਇਹਦੇ ਵਿੱਚ ਬਰਕਤ ਹੁੰਦੀ ਆ, ਫੇਰ ਆਪਣੇ ਨਜਾਇਜ਼ ਵੀ ਨਹੀਂ ਜਾਂਦੇ ਹੈਗੇ ਪੈਸੇ। ਜਿਹੜੇ ਲੈਂਦੇ ਆ ਨਜਾਇਜ਼, ਉਹਨਾਂ ਦੇ ਜਾਂਦੇ ਵੀ, ਦਵਾਈਆਂ ਮੂੰਹੀਂ ਆ ਨਿਕਲਦੇ ਆ ਸਾਰੇ।
ਭਾਜੀ, ਗਾਹਕ ਰੱਬ ਦਾ ਰੂਪ ਹੁੰਦੇ ਆ। ਜੇ ਇਹੀ ਗਾਹਕ ਨਾਲ ਠੱਗੀ ਮਾਰ ਲਈ, ਇਹੀ ਰੱਬ ਨਾਲ ਠੱਗੀ ਮਾਰ ਲਈ।
ਉਹ ਕੋਈ ਗੱਲ ਨਹੀਂ, ਦੇਖਾਂਗੇ।
ਪਰਮਾਤਮਾ ਨਾਲ ਠੱਗੀ ਮਾਰ ਕੇ ਆਪਾਂ ਜਾਣਾ ਕਿੱਥੇ ਆ? ਨਜਾਇਜ਼ ਕੀਤੀ ਤੁਸੀਂ।
ਹੋਰ ਕਿੱਥੇ ਲੇਖੇ ਹਿਸਾਬ ਦੇਣੇ ਆ ਨਾ, ਮੈਂ ਤਾਂ ਆਪ ਇਹਨਾਂ ਨੂੰ ਕਹਿੰਦੀ ਵੀ ਚੰਗਾ ਨਹੀਂ ਕੀਤਾ ਤੁਸੀਂ
ਹੋਰ
ਉਹ ਕੋਈ ਗੱਲ ਨਹੀਂ, ਜਦੋਂ ਲੇਖੇ ਦੀ ਗੱਲ ਆਊਗੀ ਦੇਖੀ ਜਾਊਗੀ,
ਇਹਨਾਂ ਨਾਲ। ਲੈ, ਦੇਖੀ
ਚਲੋ
ਲੇਖਾ ਦੇ ਦੇਵਾਂਗੇ ਜਦੋਂ।
ਜਾਊਂਗੀ।
ਹਾਂ, ਤੁਸੀਂ
ਭੈਣ ਜੀ, ਬਾਕੀ ਆਪਾਂ ਤਾਂ ਕੰਮ ਹੀ ਕਰਨਾ, ਇਹਨਾਂ ਦਾ ਇਹ ਜਾਣਨ।
ਹੋਰ
ਅੱਲਾ ਤੈਂ ਵੀ ਵਿਆਹ ਜਾਣਾ ਹੋਣਾ ਆ, ਫੜ।
ਲਓ।
ਜੇ ਦੇ ਗਿਆ ਤਾਂ ਦਿੱਤੇ ਆ ਪੈਸੇ।
ਨਹੀਂ ਦੇ, ਇਹ ਤਾਂ ਗੱਲ ਹੈ ਅਸੀਂ ਮੰਨ।
ਚਲੋ ਆਹੋ। ਨਾ ਨਾ ਭਾਜੀ, ਉਹਨਾਂ ਤੋਂ ਵੱਧ ਲੈ ਕੇ ਮੈਨੂੰ ਪੈਸੇ ਦੇਣੇ ਸੀਗੇ? ਮੈਂ ਤੁਹਾਨੂੰ ਕਿਹਾ ਸੀ ਉਹ ਤੋਂ ਵੱਧ ਲੈ ਕੇ ਪੈਸੇ ਤੇ ਮੈਨੂੰ ਦੋ? ਮੈਂ ਤਾਂ ਆਪਣੀ ਮਿਹਨਤ ਦੇ ਪੈਸੇ ਲੈਣੇ ਆ।
ਆਹੋ
ਉਹ ਚਲੋ ਕੋਈ ਗੱਲ ਨਹੀਂ, ਦੇਣੇ ਤਾਂ ਸਕੇ ਹੁਣ ਤੁਹਾਨੂੰ।
ਚਲੋ ਚਲ, ਮੈਂ ਫੇਰ ਜਾਵਾਂ ਹੁਣ, 2 ਦਿਨ ਮੈਂ ਲਾ ਆਵਾਂ।
ਲਾਇਆ ਲਾਇਓ, ਕੰਮ ਤਾਂ ਨਿਬੜ ਗਿਆ, ਕੰਮ ਹੁਣ ਹੈ ਨੀਗਾ,
ਆਹੋ, ਹੁਣ ਘੱਟ ਆ, ਹੁਣ ਰੱਛ, ਹੁਣ
ਹਾਂ ਚਲੋ।
ਹੁਣ ਕੰਮ ਹੈ ਨੀਗਾ, ਕੋਈ ਗੱਲ ਨਹੀਂ, ਜਾਇਓ
ਤੁਸੀਂ ਜਾਇਓ।
ਹਾਂ
ਤੁਸੀਂ। ਅੱਛਾ, ਤੁਸੀਂ ਏਦਾਂ ਜਿਹੜਾ ਐਮਰਜੈਂਸੀ ਕੰਮ ਸੀਗਾ ਉਹ ਤਾਂ ਖਤਮ ਹੋ ਗਿਆ, ਬਾਕੀ ਆਪਣੇ ਕੋਲ ਕੰਮ ਪਿਆ ਆ, ਠੀਕ ਹੈ ਨਾ?
ਹਾਂ ਹਾਂ, ਪਤਾ ਹੈ।
ਤੁਸੀਂ ਅੱਜ ਦਾ ਦਿਨ ਲਾਓ, ਅੱਜ ਕੰਮ ਕਰੋ, ਤੇ ਜਿਹੜਾ ਬਾਕੀ ਕੰਮ ਹੋਰ ਦੇਣ ਵਾਲਾ ਉਹ ਤਾਂ ਹੈਗਾ ਹੀ ਆ।
ਨਾ ਕੋਈ ਨੀ, ਮੈਂ ਭਾਜੀ ਸ਼ਾਮ ਨੂੰ ਹੀ ਜਾਣਾ ਵਾ, ਅੱਜ ਦਾ ਦਿਨ ਲਾ ਲੈ।
ਹਾਂ, ਤੁਸੀਂ ਏਦਾਂ ਕਰੋ, ਤੁਸੀਂ ਬੈਠੋ, ਚਾਹ ਚੂਹ ਬਣਾਓ, ਮੈਂ ਪਨੀਰ ਵਾਲੇ ਪਕੌੜੇ ਲਿਆਉਣਾ, ਨਾਲੇ ਫਿੰਗਰ ਖਿਲਾਉਣਾ ਤੁਹਾਨੂੰ, ਠੀਕ ਆ?
ਅੱਛਾ।
ਠੀਕ ਲਿਓ।
ਹਾਂ।
ਹਾਂ।
ਨਹੀਂ ਦੇਖ, ਇਹਦਾ ਕਿੰਨਾ ਦਿਮਾਗ ਖਰਾਬ ਆ ਭੈਣ ਜੀ, ਵੀ ਉਹਦੇ ਵਿਚਾਰੇ ਦੇ ਗਰੀਬ ਦੇ ਪੈਸੇ ਵੱਧ ਲੈ ਕੇ ਪਕੌੜੇ ਇਹਨੇ ਖਾਣੇ ਸੀਗੇ ਹਨਾ, ਉਹਨਾਂ ਦੇ ਵਿਆਹ 'ਚ ਜਾ ਕੇ ਚਾਰ ਪਕੌੜੇ ਵੱਧ ਖਾ ਜਾਂਦਾ।
ਆਹੋ। ਹੂੰ। ਆਹੋ।
ਆਹੋ ਫੇਰ ਹਨਾ, ਤਾਂ ਉਹ ਵੀ ਤੂੰ ਕਿਸੇ ਪੈਸੇ ਵੱਧ ਲੈਣੇ ਕਿਸੇ ਤਕੜੇ ਕੋਲੋਂ ਲੈ ਲੈ ਹਨਾ, ਵੀ ਗਰੀਬ ਮਾਰ ਕਾਹਨੂੰ ਕਰਦਾ ਹੈ, ਦਿਮਾਗ ਖਰਾਬ ਹੋਇਆ ਇਹਦਾ ਬੰਦੇ ਦਾ।
ਆਹੋ, ਇਹ ਵੀ ਗੱਲ ਹੈਗੀ ਆ। ਹਾਂ, ਤਗੜੇ ਕੋਲੋਂ ਲਵੋ, ਆਹੋ। ਹੂੰ।
ਉੱਦਾਂ ਮੈਂ ਤਾਂ ਤਕੜਿਆਂ ਦੇ ਹੱਕ 'ਚ ਵੀ ਨਹੀਂ ਹੈ ਨੀ ਜਾ ਕੇ ਆਪਾਂ ਮਿਹਨਤ ਕਰਨੀ ਆ ਨਾ, ਉੱਦਾਂ 10 ਰੁਪਏ ਅਗਲੇ ਨੂੰ ਦੱਸ ਕੇ ਵੱਧ ਲੈ ਲਓ, ਭਾਈ ਤੁਹਾਡਾ ਕੰਮ ਵਧੀਆ ਕੀਤਾ, ਅਸੀਂ ਚਾਰ ਪੈਸੇ ਵੱਧ ਲੈਣੇ ਆ ਹਨਾ, ਇੱਦਾਂ ਤਾਂ ਹੋ ਜਾਂਦੀ ਆ।
ਆਹੋ ਵੀ ਮਿਹਨਤ ਵੱਧ ਲੈ ਲਓ, ਹਾਂ। ਆਹੋ, ਇਹ ਤਾਂ ਹੈ। ਹੂੰ।
ਸਾਨੂੰ ਤਾਂ ਆਹ ਪਕੌੜੇ ਸਵਾਦ ਵੀ ਨਹੀਂ ਲੱਗਣੇ ਹੈਗੇ।
ਇਹ ਤਾਂ ਹੈ।
ਹੁਣ ਇਹ ਹਟਦਾ ਹੈ ਨਹੀਂ, ਕਹਿੰਦਾ ਮੈਂ ਪਕੌੜੇ ਲੈਣ ਚੱਲਾ।
ਚਲੋ ਮਾਸਟਰ ਜੀ ਦਾ ਤੁਹਾਨੂੰ ਪਤਾ ਹੀ ਆ।
ਆਹੋ।
ਸੂਟ ਕੱਟਣ ਲੱਗ ਜਾਂਦੇ ਆ।
1 2 3।
ਫਿਰ ਹੋਣੀ ਚੱਕ।
ਭੈਣ ਜੀ, ਆਹ ਕੀ ਹੋ ਗਿਆ ਇਹਨਾਂ ਨੂੰ, ਦੇਖੋ ਤਾਂ।
ਆਹੋ, ਇਹ ਤਾਂ ਪਕੌੜੇ ਲੈਣ ਗਏ ਸੀ।
ਮੈਨੂੰ ਤਾਂ ਲੱਗਦਾ ਕਿਸੇ ਨੇ ਕੁੱਟਿਆ ਇਹਨਾਂ ਨੂੰ। ਬੜੇ ਗੋਡੇ ਗੁੱਡੇ ਜੇ ਦੂਸਰੇ ਕਰੀ ਜਾਂਦੇ।
ਕੀ ਪਤਾ। ਆ ਲੈਣ ਤੋਂ ਪੁੱਛ ਲਿਓ।
ਪਤਾ ਨਹੀਂ ਕੀ ਹੋ ਗਿਆ, ਸੱਟਾਂ ਸੁੱਟਾਂ ਲੱਗੀਆਂ ਲੱਗਦੀਆਂ ਐ।
ਪੁੱਛੋ ਤਾਂ।
ਗੋਡੇ ਗੁੱਡੇ ਮਲੀ ਜਾਂਦੇ ਆ। ਮੈਂ ਦੇਖਾ ਭੈਣ ਜੀ ਕੀ ਹੋ ਗਿਆ, ਸਕੂਟਰੀ ਬੜੀ ਔਖੀ ਮੋੜਦੇ ਆ।
ਆਹੋ, ਦੇਖੋ।
ਕੀ ਹੋ
ਅਮਰਜੀਤ, ਪਾਣੀ ਲੈ।
ਹਾਂਜੀ। ਜ਼ਿਆਦੇ ਤਾਂ ਨਹੀਂ ਲੱਗ ਗਈ ਸੱਟ?
ਕੀ ਹੋ ਗਿਆ ਭਾਜੀ? ਤੁਸੀਂ ਤਾਂ ਪਕੌੜੇ ਲੈਣ ਗਏ ਸੀਗੇ।
ਕੁਛ ਨਹੀਂ ਗੱਲ।
ਨਹੀਂ, ਗੱਲ ਕੀ ਹੋ ਗਈ? ਅਸੀਂ ਤਾਂ ਇੱਥੇ ਪਕੌੜੇ ਉਡੀਕਦੇ ਆ ਤੁਹਾਡੇ।
ਸਕੂਟਰੀ ਤੇ ਜਾਂਦਾ ਸੀਗਾ।
ਹੂੰ।
ਰਿਕਸ਼ੇ ਤੇ ਜਾਂਦਾ ਸੀ ਬੰਦਾ, ਭਈਆ ਸੀਗਾ।
ਅੱਛਾ, ਹੂੰ।
ਉਹ ਮਤਲਬ ਬੁੜੀਆਂ ਬੈਠੀਆਂ ਸੀਗੀਆਂ ਵਿੱਚ, ਉਹਨਾਂ ਦੇ ਸਕੂਟਰੀ ਲੱਗ ਗਈ।
ਹੂੰ। ਅੱਛਾ।
ਹੋਰ ਕਿਆ।
ਜ਼ਿਆਦੇ ਤਾਂ ਨਹੀਂ ਲੱਗ ਗਈ ਸੱਟ?
ਸੱਟਾਂ ਗੋਡੇ ਗੁੱਡੇ ਠੋਕ ਹੋ ਗਏ ਆ।
ਹੂੰ।
ਟੀਕੇ ਟੂਕੇ ਲਵਾ ਕੇ ਆਇਆ।
ਅੱਛਾ।
ਹਾਂ, ਗੁੱਝੀਆਂ ਲੱਗ ਗਈਆਂ ਸੱਟਾਂ।
ਹੂੰ।
ਉੱਥੇ ਫਿਰ ਬੰਦੇ ਇਕੱਠੇ ਹੋ ਗਏ ਕਿੰਨੇ ਹੀ।
ਅੱਛਾ।
ਉਹਨੂੰ ਫਿਰ ਫੈਸਲਾ ਫੂਸਲਾ ਕਰਾਇਆ।
ਹੂੰ।
ਉਹਦਾ 5000 ਰੁਪਈਆ ਮੰਗਦਾ ਸੀ ਭਈਆ, ਸੱਟਾਂ ਭਈਏ ਤੇ ਵੀ ਲੱਗ ਗਈਆਂ।
ਉਹ ਪੈਸਿਆਂ ਦੀ ਤਾਂ ਖਾਧੀ ਕੜੀ, ਤੁਸੀਂ ਸੱਟਾਂ ਦਾ ਦੱਸੋ, ਸੱਟਾਂ ਤਾਂ ਨਹੀਂ ਜ਼ਿਆਦਾ ਲੱਗੀਆਂ ਤੁਹਾਡੇ?
ਸੱਟ ਲੱਗ ਗਈ, ਗੋਡੇ ਹੀ ਠੋਕ ਹੋ ਗਏ ਆ।
ਹਾਂ।
ਸੱਟਾਂ ਤਾਂ ਲੱਗੀਆਂ ਆ।
ਬਸ ਅਸੀਂ ਤਾਂ ਇੱਥੇ ਅਸੀਂ ਪਕੌੜੇ ਉਡੀਕਦੇ, ਅਸੀਂ ਤਾਂ ਪਕੌੜੇ ਲੈਣ ਗਏ ਆ।
ਭਾਜੀ, ਤੁਸੀਂ ਰਿਕਸ਼ੇ ਵਿੱਚ ਵੱਜ ਕਿਵੇਂ ਗਏ?
ਬਸ ਪਤਾ ਹੀ ਨਹੀਂ ਲੱਗਾ, ਐਨਕ ਵੀ ਟੁੱਟ ਗਈ ਥਾਂ।
ਆਲਾ ਦੁਆਲਾ ਨਹੀਂ ਸੀ ਦੇਖਿਆ ਤੁਸੀਂ? ਆਲਾ ਦੁਆਲਾ ਦੇਖ ਕੇ ਨਾ?
ਉਹ ਦੇਖਿਆ ਤਾਂ ਸੀਗਾ ਸਾਰਾ ਕੁਛ ਹੀ।
ਹੂੰ।
ਦੱਸ, ਅਸੀਂ ਇੱਥੇ ਪਕੌੜੇ ਦੇਖਦੇ ਉਡੀਕਦੇ ਵੀ ਭਾਈ ਪਕੌੜੇ ਲੈਣ
ਜਾਂ ਸੱਟ ਲੱਗਣੀ
ਆਹੋ।
ਆਏ ਆ।
ਜਾਂ ਸੱਟ ਲੱਗਣੀ ਤਾਂ ਲੱਗੀ ਜਾਂਦੀ।
ਤਾਂ ਸਮਾਂ ਕੇ ਭੈਣ ਜੀ ਲੱਗੇ ਹੋਏ, ਕਹਿੰਦੇ ਮੈਂ ਜਾਣਾ ਵੀ, ਮੈਂ ਸੂਟ ਚੱਲ ਕੱਟ ਦਿੰਦੀ ਆ ਦੋ ਚਾਰ ਜਿਹੜੇ ਹੈਗੇ ਪਏ ਆ।
ਚਲੋ ਕੋਈ ਨਹੀਂ।
ਨਹੀਂ, ਹੁਣ ਤੁਸੀਂ ਕਹਿੰਦੇ ਆ ਮਿੰਨਤਾਂ ਕੀਤੀਆਂ, ਮਿੰਨਤਾਂ ਕਰਕੇ ਮੈਂ 3000 ਰੁਪਈਆ ਦਿੱਤਾ। ਹੁਣ ਮੇਰਾ ਕਹਿਣ ਨੂੰ ਤਾਂ ਦਿਲ ਕਰਦਾ ਨਹੀਂ ਹੈਗਾ, ਪਰ ਦੇਖ ਲਓ ਸਵੇਰੇ ਤੁਸੀਂ ਉਹ ਗਰੀਬ ਤੋਂ ਪੈਸੇ ਵਾਧੂ ਲਏ ਹਨਾ, 1000 ਲਿਆ, ਹੁਣ 3000 ਦੇ ਕੇ ਆਏ ਉੱਥੇ। ਆ ਸੱਟਾਂ ਵਾਧੂ ਦੀਆਂ ਲੱਗੀਆਂ, ਗੋਡੇ ਠੋਕ ਹੋ ਗਏ ਹਨਾ।
ਸਹੀ ਗੱਲ ਆ ਭੈਣ ਜੀ, ਸਹੀ ਗੱਲ ਆ।
ਹੁਣ ਪਤਾ ਨਹੀਂ ਹਫ਼ਤਾ ਨਹੀਂ ਤੁਰ ਹੋਣਾ, ਪਤਾ ਨਹੀਂ 15 ਦਿਨ ਨਹੀਂ ਤੁਰ ਹੋਣਾ ਹੈਗਾ।
ਇਹ ਤਾਂ ਗੱਲ ਹੈ। ਉਹਦਾ ਕੁਲਵੰਤ ਕਹਿੰਦੀ ਸੀਗੀ ਵੀ ਗਾਹਕ ਰੱਬ ਦਾ ਰੂਪ ਹੁੰਦਾ।
ਹੂੰ।
ਸਹੀ ਗੱਲ, ਆਪਣੇ ਤੋਂ ਗਲਤੀ ਹੋ ਗਈ।
ਤਾਂ ਹੀ ਤੁਹਾਨੂੰ ਅਸੀਂ ਕਹਿੰਦੇ ਸੀਗੇ।
ਨਜਾਇਜ਼ ਫਾਇਦਾ ਚੱਕਿਆ ਆਪਾਂ ਉਹਨਾਂ ਦਾ।
ਵੀ ਉਹਨਾਂ ਨੂੰ ਲੋੜ ਆ, ਲੈ ਲਈਏ ਪੈਸੇ।
ਹਾਂ, ਪਤਾ ਨਹੀਂ ਅਗਲਿਆਂ ਨੇ ਕਿੱਦਾਂ ਵਿਆਹ ਕਰਨਾ ਆ, ਪੈਸੇ ਵਿਆਜੂ ਚੱਕੇ ਆ।
ਰੁਪਈਆ ਤਾਂ 1500 ਬਣਦਾ ਸੀਗਾ।
ਫੇਰ।
ਵਾਕਿਆ ਕੁਲਵੰਤ ਦੀ ਗੱਲ ਸਹੀ ਆ, ਨਜਾਇਜ਼ ਫਾਇਦਾ ਕੀਤਾ ਆਪਾਂ ਉਹਨਾਂ ਨਾਲ। ਧੱਕਾ ਪ੍ਰਤੱਖ ਮਿਲ ਗਿਆ ਆਪਾਂ ਨੂੰ।
ਹਾਂ, ਗਰੀਬ ਦਾ ਨਜਾਇਜ਼। ਆਹ ਤਾਂ ਹੱਥ ਤੇ ਸਰੋਂ ਜਮਾਨ ਵਾਲੀ ਗੱਲ ਹੋ ਗਈ।
ਸਹੀ ਗੱਲ, ਹੱਥ ਤੇ ਸਰੋਂ ਜਮਾਤੀ ਰੱਬ ਨੇ।
ਦੇਖ ਲਓ। ਆਹੋ।
ਵੀ ਕਿਸੇ ਗਰੀਬ ਨਾਲ ਧੱਕਾ ਨਾ ਕਰੋ, ਕਿਸੇ ਦਾ ਨਜਾਇਜ਼ ਫਾਇਦਾ।
ਹਾਂ, ਜਾਂ ਸਾਤੋਂ ਕਿਸੇ ਨੂੰ ਕੁਛ ਦੂਸਰਾ ਦੇ ਨਹੀਂ ਹੁੰਦਾ, ਦਾਨ ਨਹੀਂ ਕਰ ਹੁੰਦਾ, ਸਾਨੂੰ ਏਦਾਂ ਵੀ ਨਹੀਂ ਕਰਨੀ ਚਾਹੀਦੀ।
ਨਜਾਇਜ਼ ਵੀ ਨਹੀਂ ਕਰਨੀ ਚਾਹੀਦੀ।
ਹਾਂ, ਹੁਣ ਗਾਂਹ ਵਾਸਤੇ ਦੂਸਰਾ ਕਰੋ ਹੁਣ ਪਤਾ।
ਸਹੀ ਗੱਲ ਆ ਅਮਰਜੀਤ, ਜੇ ਪਰਮਾਤਮਾ ਨੇ ਸਾਨੂੰ ਹੁਨਰ ਦਿੱਤਾ ਨਾ, ਉਨੇ ਕੁ ਪੈਸੇ ਲੈਣੇ ਚਾਹੀਦੇ ਜਿੰਨੇ ਕੁ ਚਾਹੀਦੇ ਆ ਜਾਇਜ਼।
ਬਣਦੇ ਜਾਇਜ਼।
ਨਜਾਇਜ਼ ਲੈ ਕੇ
ਚਾਹੀਦੇ।
ਗਲਤ ਫਾਇਦਾ ਕੀਤਾ ਆਪਾਂ।
ਜਾਇਜ਼ ਫਾਇਦਾ ਚੱਕਿਆ ਅਗਲੇ ਦੀ ਗਰੀਬੀ ਦਾ ਤੁਸੀਂ।
ਮੈਨੂੰ ਪਤਾ ਲੱਗ ਗਿਆ ਗਾਹਾਂ ਤੋਂ।
ਹੁਣ ਪ੍ਰਤੱਖ ਦੇਖਿਆ ਸਾਨੂੰ ਪਰਮਾਤਮਾ ਨੇ।
ਗਾਹਾਂ ਤੋਂ ਆਪਾਂ ਨਹੀਂ, ਹਾਂ, ਜੇ ਹੋ ਸਕਦਾ ਤਾਂ ਉਹ ਜਾ ਕੇ ਉਹ ਪਾਇਆ ਸ਼ਗਨ ਥੋੜਾ ਬਹੁਤ ਕੁੜੀ ਦੇ।
ਕੋਈ ਨਹੀਂ ਪਾਇਆ ਮੈਂ।
ਆਹੋ।
ਹਾਂਜੀ,
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਦਾ ਸੁਨੇਹਾ ਸਿਰਫ ਇੰਨਾ ਕੁ ਹੀ ਆ ਵੀ ਜੇ ਪਰਮਾਤਮਾ ਨੇ ਆਪਾਂ ਨੂੰ ਕੋਈ ਕਲਾ ਬਖਸ਼ੀ ਆ, ਕਲਾ ਨੂੰ ਇੱਕ ਕਲਾ ਦੇ ਤੌਰ ਤੇ ਲੈਣਾ ਚਾਹੀਦਾ। ਠੀਕ ਆ ਵੀ ਰੁਜ਼ਗਾਰ ਜਿਹੜਾ ਜ਼ਰੂਰੀ ਆ, ਪਰ ਰੁਜ਼ਗਾਰ ਜਿਹੜਾ ਹਮੇਸ਼ਾ ਹੀ ਜਿੰਨੀ ਕੁ ਆਪਣੀ ਜਾਇਜ਼ ਕਮਾਈ ਆ, ਉਨੀ ਕੁ ਕਰਨੀ ਚਾਹੀਦੀ ਆ। ਗਾਹਕ ਜਿਹੜਾ ਉਹ ਰੱਬ ਦਾ ਰੂਪ ਹੁੰਦਾ, ਤੇ ਗਾਹਕ ਨਾਲ ਠੱਗੀ ਮਾਰ ਲਈ ਜਿਹੀ ਰੱਬ ਨਾਲ ਠੱਗੀ ਮਾਰ ਲਈ, ਬੰਦਾ ਭੁਗਤਦਾ ਜ਼ਰੂਰ ਆ। ਬਸ ਅੱਜ ਦਾ ਸਾਡਾ ਸੁਨੇਹਾ ਇਹੀ ਆ, ਹਮੇਸ਼ਾ ਹੀ ਹੱਕ ਦੀ ਖਾਓ, ਆਪਣੀ ਕਮਾਈ ਜਿਹੜੀ ਆ ਹੱਕ ਦੀ ਕਰੋ।
ਹੱਕ ਦੀ ਕਰਕੇ ਕਮਾਈ ਖਾਓ।
ਸਾਰਿਆਂ ਦਾ ਧੰਨਵਾਦ।
ਹਾਂਜੀ, ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਜ਼ਰੂਰ ਦਬਾਓ। ਧੰਨਵਾਦ।
ਧੰਨਵਾਦ ਜੀ।